ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Aviana Collections ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਇੱਕ ਵਾਰੀ ਫੇਰ ਤੋਂ ਲੈ ਕੇ ਆਏ ਹਾਂ ਤੁਹਾਡੇ ਲਈ ਨਵੀਂ ਵੀਡੀਓ ਤੇ ਨਵੇਂ-ਨਵੇਂ ਜੇ ਆਰਟੀਕਲਸ। ਸੋ ਇਸੇ ਤਰ੍ਹਾਂ ਸਾਡੇ ਨਾਲ ਐਂਡ ਤੱਕ ਬਣੇ ਰਹੋ। ਜਿਸ ਤਰ੍ਹਾਂ ਤੁਸੀਂ ਸਾਡੀਆਂ ਬਾਕੀ ਵੀਡੀਓਜ਼ ਨੂੰ ਪਿਆਰ ਦਿੱਤਾ ਏ, ਉਸੇ ਤਰ੍ਹਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਾਕੀ ਵੀਡੀਓਜ਼ ਆਉਣਗੀਆਂ, ਉਹਨਾਂ ਨੂੰ ਵੀ ਉਸੇ ਤਰ੍ਹਾਂ ਤੁਸੀਂ ਪਿਆਰ ਦਿੰਦੇ ਰਹੋ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਆਰਟੀਕਲ। ਆ ਲਓ ਜੀ, ਸਭ ਤੋਂ ਪਹਿਲਾ ਆਰਟੀਕਲ ਹੈਗਾ ਜੀ ਆਪਣੇ ਦੁਪੱਟੇ। ਪਹਿਲਾਂ ਵੀ ਆਪਾਂ ਇਹ ਪਾਕਿਸਤਾਨੀ ਦੁਪੱਟੇ ਆ ਜਿਹੜੇ ਲੈ ਕੇ ਆਏ ਸੀ, ਉਸੇ ਦਿਨ ਹੀ ਸਾਰਾ ਜਿਹੜਾ ਸਟਾਕ ਸੀ ਆਪਣਾ ਕਲੀਅਰ ਹੋ ਗਿਆ ਤੇ ਭੈਣਾਂ ਦੀ ਡਿਮਾਂਡ ਤੇ ਅਸੀਂ ਦੁਬਾਰਾ ਜਿਹੜਾ ਇਹ ਆਪਣਾ ਰੀਸਟਾਕ ਕੀਤਾ। ਹੁਣ ਆਪਣੇ ਕੋਲ ਕਾਫੀ ਜ਼ਿਆਦਾ ਦੁਪੱਟੇ ਨੇ ਜਿਹੜੇ ਤੁਸੀਂ ਆਪਣੀ ਜਿਹੜੀ ਰਹਿ ਗਈਆਂ ਸੀ ਸਿਸਟਰਸ, ਆਪਣਾ ਜਿਹੜਾ ਆਰਡਰ ਆ ਪਲੇਸ ਕਰ ਸਕਦੇ ਹੋ। ਦੇਖੋ ਕਿੰਨੇ ਹੀ ਸੋਹਣੇ ਦੁਪੱਟੇ ਨੇ ਪਾਕਿਸਤਾਨੀ ਸਟਾਈਲ ਦੇ ਵਿੱਚ, ਸਾਰੇ ਆਲੇ ਦੁਆਲੇ ਹੈਂਡ ਵਰਕ ਦੇ ਵਿੱਚ ਸਕੈਲਪਿੰਗ ਹੋਈ ਹੋਈ ਆ, ਵਿੱਚੋਂ ਪੇਂਟ ਹੋਇਆ ਹੋਇਆ, ਪੇਂਟ ਦੇ ਉੱਤੇ ਸਾਰੇ ਹੀ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਇਹਨਾਂ ਨੂੰ ਕੈਰੀ ਕਰਨਾ ਵੀ ਬਹੁਤ ਹੀ ਸੌਖਾ ਹੈ, ਕੋਈ ਫਿਸਲਣ ਵਾਲੇ ਨਹੀਂ ਹੈ। ਮੈਂ ਤੁਹਾਨੂੰ ਲੈ ਕੇ ਦਿਖਾ ਦਿੰਦੀ ਇੱਕ ਵਾਰੀ। ਆਹ ਦੇਖੋ ਜੀ, ਬਹੁਤ ਹੀ ਸੋਹਣੇ ਨੇ, ਜਿੱਥੇ ਵੀ ਤੁਸੀਂ ਕੈਰੀ ਕਰੋਗੇ ਉੱਥੇ ਇਹ ਟਿਕਦੇ ਨੇ, ਕੋਈ ਫਿਸਲਣ ਵਾਲਾ ਨਹੀਂ ਹੈ। ਇਹਨਾਂ ਨੂੰ ਈਜ਼ੀਲੀ ਤੁਸੀਂ ਕਿਸੇ ਵੀ ਫੰਕਸ਼ਨ ਤੇ, ਜਾਗੋ ਜਾਂ ਕੋਈ ਵੀ ਘਰ ਦੇ ਵਿੱਚ ਫੰਕਸ਼ਨ ਆ, ਤੁਸੀਂ ਉੱਥੇ ਵੀ ਤੁਸੀਂ ਈਜ਼ੀਲੀ ਕੈਰੀ ਕਰ ਸਕਦੇ ਹੋ। ਬਹੁਤ ਹੀ ਸੋਹਣੀ ਹੈ ਜਿਹੜੀ ਔਰਗੈਂਜ਼ਾ ਹੈ। ਇਹ ਲਓ ਜੀ, ਤੇ ਇਸ ਦਾ ਨੈਕਸਟ ਹੈਗਾ ਦੁਪੱਟਾ ਇਹ ਵਾਲਾ। ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਆ ਜਿਹੜੇ ਲੈ ਕੇ ਆਪਣਾ ਜਿਹੜਾ ਆਰਡਰ ਆ ਪਲੇਸ ਕਰ ਸਕਦੇ ਹੋ, ਕਿਉਂਕਿ ਬਹੁਤ ਹੀ ਜਲਦੀ ਹੈ ਜਿਹੜਾ ਇਹ ਆਪਣਾ ਸਟਾਕ ਆ ਕਲੀਅਰ ਹੋ ਜਾਂਦਾ ਹੈ, ਇਸ ਲਈ ਥੋੜ੍ਹਾ ਜਲਦੀ ਕਰਿਓ। ਤੇ ਜਿਹੜੀਆਂ ਨੇ ਭੈਣਾਂ ਨੇ ਆਪਣੇ ਜਿਹੜਾ ਚੈਨਲ ਆ ਸਾਡਾ ਉਹਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹਨੂੰ ਸਬਸਕ੍ਰਾਈਬ ਕਰ ਲਓ। ਬਹੁਤ ਹੀ ਸੋਹਣੇ ਦੁਪੱਟੇ ਨੇ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਦੇ ਨਾਲ ਸੂਟ ਕੋਈ ਵੀ ਬਣਵਾ ਸਕਦੇ ਹੋ। ਜੇ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਹਰੇਕ ਫੈਬਰਿਕ ਦੇ ਵਿੱਚ ਹੈ ਜਿਹੜਾ ਮਿਲ ਜਾਏਗਾ ਤੁਹਾਨੂੰ ਸੂਟ। ਇਹ ਦੇਖੋ ਜੀ, ਇਹ ਵੀ ਨੈਕਸਟ ਕਲਰ ਬਹੁਤ ਹੀ ਸੋਹਣੇ, ਸਾਰੇ ਹੀ ਕਲਰ ਬਹੁਤ ਹੀ ਸੋਹਣੇ ਨੇ, ਡਿਫਰੈਂਟ ਡਿਫਰੈਂਟ ਕਲਰਸ ਨੇ, ਬਹੁਤ ਹੀ ਸੋਹਣੇ ਰੰਗ ਬਿਰੰਗੇ ਦੁਪੱਟੇ। ਆ ਲਓ ਜੀ, ਕਿਉਂਕਿ ਵੈਡਿੰਗ ਸੀਜ਼ਨ ਹੈ ਜਿਹੜਾ ਹੁਣ ਸਟਾਰਟ ਹੋ ਚੁੱਕਿਆ ਹੈ, ਹਰੇਕ ਘਰ ਦੇ ਵਿੱਚ ਕੋਈ ਨਾ ਕੋਈ ਫੰਕਸ਼ਨ ਜ਼ਰੂਰ ਹੈ, ਸੋ ਤੁਸੀਂ ਵੀ ਇਹਨਾਂ ਦੁਪੱਟਿਆਂ ਨੂੰ ਕਿਤੇ ਵੀ ਲੈ ਸਕਦੇ ਹੋ। ਦੇਖੋ ਕਿੰਨੇ ਕਲਰਸ ਨੇ, ਓਨੇ ਕਲਰਸ ਦੇ ਸੂਟ ਲਓ, ਹਰੇਕ ਥਾਂ 'ਤੇ ਅਲੱਗ-ਅਲੱਗ ਆਪਣਾ ਜਿਹੜਾ ਸੂਟ ਆ ਤੁਸੀਂ ਇਹਨਾਂ 'ਤੇ ਲੈ ਸਕਦੇ ਹੋ। ਲਓ ਜੀ, ਇਹ ਰਹੇਗਾ ਪਿੰਕ ਕਲਰ, ਬਹੁਤ ਹੀ ਸੋਹਣੇ ਸੂਟ ਜਿਹੜੇ ਬਣਦੇ ਨੇ ਇਹਨਾਂ ਦੇ ਨਾਲ। ਆ ਲਓ ਜੀ, ਪਲੇਨ ਸੂਟ ਤੁਸੀਂ ਗੋਲਡਨ ਕਲਰ ਦੀ ਪਾਈਪਿੰਗ ਵਗੈਰਾ ਲਗਾ ਕੇ ਜਾਂ ਕੋਈ ਵੀ ਗੋਲਡਨ ਕਲਰ ਦਾ ਹਲਕਾ ਹਲਕਾ ਵਰਕ ਕਰਵਾ ਕੇ ਵੀ ਤੁਸੀਂ ਇਹਦੇ ਨਾਲ ਜਿਹੜਾ ਸੂਟ ਆ ਲੈ ਸਕਦੇ ਹੋ। ਇਹਦੇ ਨਾਲ ਵੀ ਕਿਸੇ ਵੀ ਚਾਹੇ ਬੇਸ ਕਲਰ ਦਾ ਲੈ ਲਓ, ਚਾਹੇ ਫਲਾਵਰਸ ਦੇ ਨਾਲ ਦਾ ਸੂਟ ਆ ਜਿਹੜਾ ਤੁਸੀਂ ਲੈ ਸਕਦੇ। ਗੋਲਡਨ ਕਲਰ ਸੂਟ ਵੀ ਇਹਦੇ ਨਾਲ ਸੋਹਣਾ ਲੱਗੇਗਾ। ਬੇਸ਼ੱਕ ਕਈ ਦੁਪੱਟਿਆਂ ਦਾ ਬੇਸ ਸੇਮ ਹੈ, ਪਰ ਉਹਨਾਂ ਦੇ ਵਿੱਚ ਜਿਹੜੇ ਕਲਰਸ ਨੇ ਉਹ ਅਲੱਗ-ਅਲੱਗ ਆਉਣਗੇ।
ਇਸ ਤਰ੍ਹਾਂ ਦੇ ਨਾਲ ਦੇ ਜਿਹੜੇ ਆਪਣੇ ਦੁਪੱਟੇ ਸੀ ਪਹਿਲਾਂ ਆਏ, ਉਹਨਾਂ ਦੇ ਨਾਲ ਅਸੀਂ ਕਸਟਮਰਸ ਨੂੰ ਔਰੇਂਜ ਕਲਰ ਦਾ ਸੂਟ ਆ ਜਿਹੜਾ ਰੈਡੀ ਕਰਵਾ ਕੇ ਦਿੱਤਾ। ਬਹੁਤ ਹੀ ਸੋਹਣਾ ਇਹਦੇ ਨਾਲ ਸੂਟ ਆ ਜਿਹੜਾ ਬਣਦਾ ਏ। ਉਹ ਬਣਾਇਆ ਸੀ ਆਪਣੇ ਗਲਾਸ ਔਰਗੈਂਜ਼ਾ ਤੇ। ਸਾਰੇ ਹੀ ਦੁਪੱਟੇ ਦੀ ਫਿਨਿਸ਼ਿੰਗ ਬਹੁਤ ਹੀ ਸੋਹਣੀ ਹੈ, ਕੋਈ ਇੱਦਾਂ ਨਹੀਂ ਹੈ ਵੀ ਵਰਕ ਵਧੀਆ ਨਹੀਂ ਹੋਇਆ ਹੋਇਆ। ਸਾਰੀ ਫਿਨਿਸ਼ਿੰਗ ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਕੋਈ ਥ੍ਰੈਡ ਨਹੀਂ ਦਿਖ ਰਿਹਾ, ਕੋਈ ਕੁਛ ਨਹੀਂ। ਬਹੁਤ ਹੀ ਸੋਹਣੀ ਜਿਹੜੀ ਇਹਦੀ ਫਿਨਿਸ਼ਿੰਗ ਹੋਈ ਹੋਈ ਹੈ। ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਦੁਪੱਟਿਆਂ ਦਾ, ਜਿਹੜੇ ਤੁਸੀਂ ਦੁਪੱਟੇ ਆ ਉਹ ਕਰ ਸਕਦੇ ਹੋ, ਲੈ ਸਕਦੇ ਹੋ। ਇਹਦੇ ਵਿੱਚ ਆਹ ਵਾਲਾ ਕਲਰ ਦੂਸਰੇ ਦੁਪੱਟੇ ਨਾਲੋਂ ਡਿਫਰੈਂਟ ਹੈ ਜੀ, ਔਰੇਂਜ, ਗਾਜਰੀ ਤੇ ਇਹਦੇ ਵਿੱਚ ਵੀ ਕਲਰ ਡਿਫਰੈਂਟ ਰਹਿਣਗੇ। ਸਾਰੇ ਹੀ ਦੁਪੱਟੇ ਬਹੁਤ ਹੀ ਸੋਹਣੇ ਨੇ। ਜਲਦੀ ਤੋਂ ਜਲਦੀ ਜਿਹੜਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਾਓ, ਤਾਂ ਜੋ ਜਲਦੀ ਤੋਂ ਜਲਦੀ ਤੁਹਾਡੇ ਤੱਕ ਜਿਹੜੇ ਸੂਟ ਨੇ ਪਹੁੰਚ, ਸੂਟ ਐਂਡ ਦੁਪੱਟਾ ਜਿਹੜੇ ਤੁਹਾਡੇ ਤੱਕ ਪਹੁੰਚ ਸਕਣ। ਆ ਲਓ ਜੀ, ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਇਹਦੇ ਵਿੱਚ, ਪਹਿਲਾਂ ਵਾਲੇ ਦੁਪੱਟੇ ਨਾਲੋਂ ਡਿਫਰੈਂਟ ਹੈ ਕਲਰ। ਇਹਦੇ ਵਿੱਚ ਆਹ ਵਾਲਾ ਕਲਰ ਹੈ ਜਿਹੜਾ ਲਵੈਂਡਰ ਪਰਪਲ ਜਿਹਾ ਕਲਰ, ਇੱਦਾਂ ਦਾ ਸੂਟ ਵੀ ਇਹਦੇ ਨਾਲ ਬਹੁਤ ਹੀ ਸੋਹਣਾ ਲੱਗੇਗਾ। ਸੋ ਇਹ ਸੀ ਆਪਣੇ ਅੱਜ ਦੇ ਦੁਪੱਟੇ। ਸੋ ਜਿਹੜੇ ਵੀ ਸਿਸਟਰਸ ਇਹਨਾਂ ਨੂੰ ਲੈਣਾ ਚਾਹੁੰਦੇ ਨੇ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਨੂੰ ਪਲੇਸ ਕਰੋ। ਤੁਸੀਂ ਇੰਡੀਆ ਦੇ ਵਿੱਚ ਜਾਂ ਕਿਤੇ ਵੀ ਫੋਰਨ ਕੰਟਰੀ ਦੇ ਵਿੱਚ ਕਿਤੇ ਵੀ ਮੰਗਵਾਉਣਾ ਚਾਹੁੰਦੇ ਹੋ, ਹਰੇਕ ਥਾਂ 'ਤੇ ਸਾਡਾ ਜਿਹੜਾ ਕੋਰੀਅਰ ਸਰਵਿਸ ਆ ਅਵੇਲੇਬਲ ਹੈ। ਸੋ ਜਲਦੀ ਤੋਂ ਜਲਦੀ ਆਪਣਾ ਜਿਹੜਾ ਆਰਡਰ ਪਲੇਸ ਕਰੋ ਅਤੇ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਸਬਸਕ੍ਰਾਈਬ ਕਰ ਲਓ ਅਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਜਿਹੜੀਆਂ ਸਿਸਟਰਸ ਰਹਿ ਜਾਂਦੀਆਂ ਨੇ ਉਹ ਵੀ ਵੀਡੀਓ ਨੂੰ ਦੇਖ ਕੇ ਆਪਣਾ ਆਰਡਰ ਆ ਪਲੇਸ ਕਰ ਸਕਣ। ਸੋ ਇਸੇ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।